ਦੋਸਤੋ, ਆਪਾਂ ਜਥੇਬੰਦੀ ਕਿਉਂ ਬਣਾ ਰਹੇ ਹਾਂ? ਆਪਾਂ ਆਪਣੇ ਪਰਿਵਾਰ ਦੇ ਥਾਈਂ ਤੇ ਆਪਣੇ ਕਿਹੜੇ ਕੰਮਕਾਰ ਨੇ, ਆਪਣੀਆਂ ਕਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਉਹ ਹੱਲ ਕਰਵਾਉਣ ਦੇ ਲਈ ਸਿਰ ਤੋਂ ਯਤਨ ਕਰਨ। ਆਪਾਂ ਜਿਹੜੇ ਵੀ ਆਗੂ ਨੂੰ ਚੁਣਾਂਗੇ, ਉਸ ਆਗੂ ਨੂੰ ਮੂਹਰੇ ਤਾਂ ਆਉਣਾ ਚਾਹੀਦਾ ਜੇ ਉਹ ਸਾਰੀਆਂ ਗੱਲਾਂ 'ਤੇ ਪੂਰਾ ਉਤਰੂ। ਆਗੂ ਬਣਾ ਦਿੰਦੇ ਆ, ਜਿਵੇਂ ਆਪਣੇ ਪਿਛਲੇ ਸਮੇਂ ਦੌਰਾਨ ਹਰਦੇਵ ਸਿੰਘ ਰਿਹਾ, ਉਹ ਨਾ ਤਾਂ ਫੋਨ ਕਰੇ ਤੋਂ ਆਉਂਦਾ ਸੀ, ਨਾ ਮੀਟਿੰਗ ਜਾਂਦਾ ਸੀ, ਨਾ ਕਿਸੇ ਨਾਲ ਗੱਲਬਾਤ ਕਰਦਾ ਸੀ। ਇਹੋ ਜਿਹੀ ਗੱਲ ਨਾ ਮੂਹਰੇ ਆਵੇ ਵੀ ਜਿਹਨੂੰ ਵੀ ਆਪਾਂ ਚੁਣਨਾ, ਸਾਡੇ ਸਾਰੇ ਸਤਿਕਾਰਯੋਗ ਨੇ, ਸਾਰੇ ਸਾਡੇ ਪਿਆਰੇ ਨੇ। ਜਿਨ੍ਹਾਂ ਦੀ ਤੁਸੀਂ ਗੱਲ ਕਰੋਗੇ, ਜਿਨ੍ਹਾਂ ਨੂੰ ਤੁਸੀਂ ਮੂਹਰੇ ਲਿਆਓਗੇ, ਉਹ ਸਾਡਾ ਲੀਡਰ ਹੋਊਗਾ, ਉਹ ਸਾਡਾ ਆਗੂ ਹੋਊਗਾ, ਉਹ ਸਾਡਾ ਸਤਿਕਾਰਯੋਗ ਹੋਊਗਾ। ਉਹਦੀ ਹਰ ਗੱਲ ਮੰਨਣ ਨੂੰ ਆਪਾਂ ਸਾਰੇ ਤਤਪਰ ਰਹਾਂਗੇ। ਤੇ ਇਹ ਜਿਹੜੀ ਆਪਾਂ ਹੁਣ ਥੋੜ੍ਹੀ ਜਿਹੀ ਘਾਟ ਰਹੀ ਆ ਕਿਹੜੇ ਆਪਣੇ ਲੀਡਰ ਨੇ। ਹੁਣ ਜਿਵੇਂ ਹੁਣ ਅੱਜ ਸਰਗਰਮੀ ਦਿਖਾਈ ਆ, ਇਕੱਲੇ ਇਕੱਲੇ ਨੂੰ ਤਿੰਨ ਤਿੰਨ ਫੋਨ ਕਰੇ ਨੇ। ਤੇ ਜੇ ਆਪਾਂ ਪਹਿਲਾਂ ਹੀ ਥੋੜ੍ਹਾ ਜਿਹਾ ਸਰਗਰਮ ਕਰਕੇ ਉਹਨਾਂ ਨੂੰ ਪੂਰਾ ਤਤਪਰ ਕਰਨ ਦਾ ਕਿਹੜਾ ਲੀਡਰ ਦਾ ਕਰਮ ਧਰਮ ਹੁੰਦਾ ਨਾ, ਉਹ ਲੀਡਰ ਦੇ ਸਿਰ 'ਤੇ ਬਹੁਤ ਕੁਛ ਹੁੰਦਾ, ਬਹੁਤ ਕੁਛ ਲੀਡਰ ਕਰ ਸਕਦਾ, ਬਹੁਤ ਕੁਛ ਜਥੇਬੰਦੀ ਕਰ ਸਕਦੀ ਆ। ਹਰੇਕ ਬੰਦੇ ਨੂੰ ਹਰੀ ਸਿੰਘ ਨੇ ਵੀ ਦੱਸਿਆ ਵੀ ਇਹ ਢੰਗ ਤਰੀਕੇ ਹੁੰਦੇ ਨੇ ਤੇ ਜਥੇਬੰਦੀ ਚਲਾਉਣ ਦੇ। ਹੁਣ ਜੇ ਆਪਾਂ ਆਪਦਾ ਲੀਡਰ ਨੇ ਕੰਮ ਤਾਂ ਕਰਨਾ ਨਹੀਂ, ਕਿਸੇ ਦੇ ਦੁੱਖ 'ਚ ਜਾਣਾ ਪ੍ਰਧਾਨ ਨੇ ਜਾਣਾ, ਕਿਸੇ ਦੇ ਭੋਗ 'ਤੇ ਜਾਣਾ ਪ੍ਰਧਾਨ ਨੇ ਜਾਣਾ, ਜ਼ਿੰਮੇਵਾਰੀ ਬਣ ਜਾਂਦੀ ਆ। ਤੇ ਜੇ ਕੋਈ ਪ੍ਰਧਾਨ ਨੂੰ ਲੋੜ ਆ ਵੀ ਅੱਜ ਕੋਈ ਆਪਾਂ ਸਾਂਝਾ ਕੰਮ ਕਰਾਂਗੇ, ਅੱਜ ਕੋਈ ਜਥੇਬੰਦੀ ਦਾ ਪ੍ਰੋਗਰਾਮ ਆ, ਉਦਣ ਪ੍ਰਧਾਨ ਦੀ ਗੱਲ ਨਾ ਸੁਣਨ, ਇਹ ਗੱਲਾਂ ਠੀਕ ਨਹੀਂ ਹੈਗੀਆਂ। ਜਿਹੜਾ ਮੈਂਬਰ ਖੁਸ਼ੀ ਨਾਲ ਰਹਿੰਦਾ ਉਹ ਰਹੇ, ਜਿਹੜਾ ਖੁਸ਼ੀ ਨਾਲ ਨਹੀਂ ਰਹਿੰਦਾ ਉਹ ਬਿਲ ਸ਼ੱਕ ਆਪਾਂ ਨੂੰ ਇਹ ਫੈਡਰੇਸ਼ਨ ਨੂੰ ਲੋੜ ਵੀ ਨਹੀਂ ਇਹੋ ਜਿਹੇ ਬੰਦਿਆਂ ਦੀ, ਜਿਹੜੇ ਤਿੰਨ ਪੰਜ ਕਰਦੇ ਨੇ, ਜਿਹੜੇ ਤਤਪਰ ਰਹਿੰਦੇ ਨੇ। ਫੈਡਰੇਸ਼ਨ ਵੀ ਉਹਨਾਂ ਪਿੱਛੇ ਜਾਨ ਦੇਊਗੀ, ਫੈਡਰੇਸ਼ਨ ਵੀ ਉਹਨਾਂ ਪਿੱਛੇ ਤਤਪਰ ਰਹੂਗੀ, ਉਹਨਾਂ ਨੂੰ ਤੱਤੀ ਹਵਾ ਨਹੀਂ ਆਉਣ ਦੇਊਗੀ। ਇਸ ਕਰਕੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਰਕਾਰ ਦੇ ਹਾਲਾਤ ਕੀ ਨੇ, ਸਰਕਾਰ ਤੋਂ ਆਪਾਂ ਕੀ ਆਸਾਂ ਕਰਦੇ ਹਾਂ, ਸਰਕਾਰ ਪਿੱਛੇ ਕਿੰਨੇ ਧਰਨੇ ਲੱਗ ਰਹੇ ਨੇ ITI ਵਾਲੇ, ਡਿਪਲੋਮੇ ਵਾਲੇ, ਤੇ ਸਰਕਾਰ ਪਿੱਛੇ ਮੰਗ ਕਰਦੇ ਨੇ। ਉਦੋਂ ਸਰਕਾਰ ਕੀ ਗੱਲਾਂ ਕਰਦੀ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ, ਅਸੀਂ ਕੋਈ ਟੈਂਕੀਆਂ ਤੇ ਨਹੀਂ ਚੜ੍ਹਨ ਦੇਵਾਂਗੇ, ਅਸੀਂ ਕੋਈ ਤੁਹਾਨੂੰ ਜਿਹੜੇ ਸੜਕ ਰੋਕਦੇ ਨੇ ਉਹਨਾਂ ਨੂੰ ਸੜਕ ਨਹੀਂ ਰੋਕਣ ਦੇਵਾਂਗੇ। ਸਾਡੀਆਂ ਗੱਲਾਂ ਬਾਤਾਂ ਅਸੀਂ ਮੀਟਿੰਗਾਂ ਬੁਲਾ ਕੇ ਹੱਲ ਕਰਦੇ ਰਹਾਂਗੇ। ਪਰ ਇਹ ਸਰਕਾਰ ਸਾਰੀਆਂ ਸਰਕਾਰਾਂ ਨਾਲੋਂ ਨਿਕੰਮੀ ਨਿਕਲੀ ਆ। ਆਪਣਾ DA ਆ ਕਿਹੜਾ 11% ਉਹ ਰੱਖਿਆ, ਆਪਣਾ ਏਰੀਅਰ ਆ 5 ਸਾਲ ਦਾ, 5.5 ਸਾਲ ਦਾ ਉਹ ਪਿਆ, ਹੋਰ ਕਾਫੀ ਕਿਹੜੇ ਆਪਣੇ ਭੱਤੇ ਨੇ ਉਹ ਕੱਟ ਰੱਖੇ ਨੇ। ਆਪਾਂ ਉਹ ਤਾਂ ਹੀ ਲੈਣ ਯੋਗ ਹੋਵਾਂਗੇ ਜੇ ਆਪਾਂ ਥੱਲੋਂ ਸਟਰੋਂਗ ਹੋਵਾਂਗੇ, ਜੇ ਆਪਾਂ ਥੱਲੋਂ ਤਤਪਰ ਰਹਾਂਗੇ।
ਤੇ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਬੰਦੇ ਦਾ ਨਾਂ ਦੇਣਾ, ਉਹ ਪ੍ਰਧਾਨਗੀ ਲਈ ਤੁਸੀਂ ਦੇਣਾ, ਤੇ ਜਿਹੜੇ ਵੀ ਕਿਹੜਾ ਬੰਦਾ ਵਿੱਚੋਂ ਅਣਗਹਿਲੀ ਕਰਦਾ, ਕੋਈ ਹੋਰ ਕੋਈ ਆਪਾਂ ਕੋਈ ਕਿਸੇ ਦੀ ਸੋਧ ਕਰਨੀ ਚਾਹੁੰਦੇ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਘਾਟ ਵਾਧ ਕੋਈ ਰੱਖਦਾ, ਉਹ ਆਪਣੀ ਘਾਟ ਵਾਧ ਦੂਰ ਕਰੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਵੀ ਆਪਾਂ ਤਬਦੀਲੀ ਕਰਨ ਵਾਸਤੇ ਵਿਚਾਰਾਂਗੇ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਬੇਨਤੀ ਕਰਦਾ ਵੀ ਪ੍ਰਧਾਨ ਉਹਦਾ ਨਾਂ ਪ੍ਰਪੋਜ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਟੋਕਰੀ 'ਚ ਪਈ ਹੈ ਜਾ ਕੇ, ਟੋਕਰੀਆਂ ਪਈਆਂ ਨੇ, ਉਹਦੇ ਵਿੱਚ ਪਈ ਹੈ।
ਲੱਗੇ।